ਸਤਿ ਸ਼੍ਰੀ ਅਕਾਲ, ਮੇਰਾ ਨਾਮ ਗੁਰਵਿੰਦਰ ਕੌਰ। ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜਦੋਂ ਅਸੀਂ ਫਿਨਲੈਂਡ ਗਏ ਆ। ਉਹਨਾਂ ਦੇ ਜਿਹੜੇ ਬੱਚੇ ਆ, ਉਹ ਉਹਨਾਂ ਨੂੰ ਪੜ੍ਹਾਉਣ ਦਾ ਤਰੀਕਾ ਜਿਹੜਾ ਹੈ, ਉਹ ਲਰਨਿੰਗ ਬਾਏ ਡੂਇੰਗ ਔਰ ਜੋਇਫੁਲ ਲਰਨਿੰਗ। ਸਾਨੂੰ ਪ੍ਰੈਕਟੀਕਲ ਨੌਲੇਜ ਦੇ ਲਈ ਉਹਨਾਂ ਨੇ ਲੈ ਕੇ ਗਏ, ਟੀਚਿੰਗ ਮੈਥਡਸ ਦੇਖੇ, ਮਤਲਬ ਇਹ ਸਾਰੀਆਂ ਚੀਜ਼ਾਂ ਤੋਂ ਅਸੀਂ ਬਹੁਤ ਕੁਝ ਸਿੱਖਿਆ। ਸਾਨੂੰ ਟੌਪਿਕ ਮਿਲਿਆ ਸਾਇੰਸ ਨਾਲ ਰਿਲੇਟਡ ਔਰ ਮੇਰਾ ਟੌਪਿਕ ਸੀ 3 R's: reduce, reuse, recycle। ਔਰ ਇਹਦੇ ਵਿੱਚ ਅਸੀਂ ਜਿਹੜਾ ਸੀ ਗਿੱਲਾ ਕੂੜਾ, ਸੁੱਕਾ ਕੂੜਾ, ਇਹਦੇ ਨਾਲ ਰਿਲੇਟਡ ਬੱਚਿਆਂ ਨੂੰ ਆ ਕੇ ਸਮਝਾਉਣਾ ਸੀ। ਔਰ ਬੱਚਿਆਂ ਨੂੰ ਅਸੀਂ ਲਗਾਤਾਰ ਇੱਕ ਹਫਤੇ ਦੀਆਂ ਗਤੀਵਿਧੀਆਂ ਹੁੰਦੀਆਂ, zero waste bag, zero waste classroom, don't waste just donate, ਇੱਦਾਂ ਦੀਆਂ ਐਕਟੀਵਿਟੀਜ਼ ਆ ਸਾਡੀਆਂ ਜਿਹੜੀਆਂ ਅਸੀਂ ਬੱਚਿਆਂ ਨੂੰ ਕਰਵਾਉਂਦੇ ਹਾਂ।
ਸਾਡੀ ਵੱਡੀ ਮੈਮ ਫਿਨਲੈਂਡ ਗਏ ਸੀਗੇ, ਉੱਥੋਂ ਬਹੁਤ ਸਾਰੀ ਗਤੀਵਿਧੀਆਂ ਸਿੱਖੀਆਂ ਅਤੇ ਸਾਨੂੰ ਇੱਥੇ ਦੱਸਿਆ, ਤਾਂ ਸਾਰੀ ਮੈਡਮਾਂ ਸਾਨੂੰ ਰੋਜ਼ ਇੱਕ ਨਵੀਂ ਗਤੀਵਿਧੀ ਕਰਾਉਂਦੇ ਹਨ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲਣਾ ਚਾਹੀਦਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੇ ਤਰਨਤਾਰਨ ਬਾਈ ਇਲੈਕਸ਼ਨ ਦੇ ਨਾਮੀਨੇਸ਼ਨ ਪੇਪਰ ਨੇ ਉਹ ਫਾਈਲ ਕੀਤੇ ਨੇ, ਜਿਨ੍ਹਾਂ ਨੂੰ ਫਾਈਲ ਕਰਾਉਣ ਦੇ ਲਈ ਉਚੇਚੇ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ, ਸਾਡੇ ਇੰਚਾਰਜ ਸ਼੍ਰੀ ਮਨੀਸ਼ ਸਿਸੋਦੀਆ ਜੀ, ਪਾਰਟੀ ਦੇ ਸਾਰੇ ਕੱਦਾਵਰ ਲੀਡਰ, ਸਾਡੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰਸ ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤਰਨਤਾਰਨ ਹਲਕੇ ਦੇ ਲੋਕ ਉਹ ਆਪ ਮੁਹਾਰੇ ਆਮ ਆਦਮੀ ਪਾਰਟੀ ਦੇ ਔਰ ਹਰਮੀਤ ਸਿੰਘ ਸੰਧੂ ਦੇ ਹੱਕ ਦੇ ਵਿੱਚ ਪਹੁੰਚੇ ਨੇ। ਤੇ ਅੱਜ ਦੇ ਇਸ ਮਾਹੌਲ ਤੋਂ ਪਤਾ ਲੱਗਦਾ ਹੈ ਕਿ ਇਹ ਇਲੈਕਸ਼ਨ ਪਿਛਲੀਆਂ ਬਾਈ ਇਲੈਕਸ਼ਨ ਦੀ ਤਰ੍ਹਾਂ ਆਮ ਆਦਮੀ ਪਾਰਟੀ ਵੱਡੇ ਪੱਧਰ ਦੇ ਉੱਪਰ ਜਿੱਤਣ ਜਾ ਰਹੀ ਹੈ। ਲੋਕਾਂ ਦਾ ਸਾਥ, ਲੋਕਾਂ ਦਾ ਪਿਆਰ ਔਰ ਪਿਛਲੇ 3.5 ਸਾਲ ਦੇ ਜੋ ਭਗਵੰਤ ਮਾਨ ਸਰਕਾਰ ਨੇ ਕੰਮ ਕੀਤੇ ਨੇ, ਉਹਨਾਂ ਨੂੰ ਲੈ ਕੇ ਅਸੀਂ ਹਲਕੇ ਦੇ ਵਿੱਚ ਜਾਵਾਂਗੇ, ਲੋਕਾਂ ਦਾ ਬਾਰ ਹੈ ਜਿਹੜਾ ਉਹ ਖੜਕਾਵਾਂਗੇ। ਸਰਦਾਰ ਹਰਮੀਤ ਸਿੰਘ ਸੰਧੂ ਜੀਆਂ ਦਾ ਆਪਣੀ ਬਹੁਤ ਵੱਡੀ ਸਿੱਖੀ ਸੇਵਕੀ ਹੈ ਇਸ ਹਲਕੇ ਦੇ ਲੋਕਾਂ ਨੂੰ। ਸਾਡੇ ਇਸ ਹਲਕੇ ਦੀ ਇਲੈਕਸ਼ਨ ਦੇ ਇੰਚਾਰਜ ਮੇਰੇ ਸਤਿਕਾਰਯੋਗ ਸਾਥੀ ਸਰਲਾਲਜੀਤ ਸਿੰਘ ਭੁੱਲਰ ਸਾਹਿਬ ਇਹ ਇੰਚਾਰਜ ਨੇ ਔਰ ਮੈਂ ਮੰਨ ਕੇ ਚੱਲਦਾ ਕਿ ਜਿਸ ਤਰੀਕੇ ਦਾ ਅੱਜ ਇੱਕ ਤਰਫਾ ਮਾਹੌਲ, ਲੋਕ ਆਪ ਘਰਾਂ ਤੋਂ, ਗਲੀਆਂ ਤੋਂ, ਮੁਹੱਲਿਆਂ ਤੋਂ, ਪਿੰਡਾਂ ਤੋਂ ਉੱਠ ਕੇ ਪਹੁੰਚੇ ਨੇ ਸਾਡਾ ਸਾਥ ਦੇਣ ਦੇ ਲਈ, ਇਹ ਇਲੈਕਸ਼ਨ ਇੱਕ ਨਵਾਂ ਰਿਕਾਰਡ ਕਾਇਮ ਕਰਨ ਜਾ ਰਹੀ ਹੈ। ਮੈਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਮੈਂ ਇਹ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ। ਬਹੁਤ ਬਹੁਤ ਧੰਨਵਾਦ। ਠੀਕ ਹੈ।
ਬੋਲੋ ਬੋਲੋ ਬੋਲੋ।
ਸੰਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਜਿਹੜਾ ਨਾਮੀਨੇਸ਼ਨ ਫਾਈਲ ਕੀਤੀ ਤੁਸੀਂ?
ਅੱਜ ਪ੍ਰਧਾਨ ਜੀ ਆ ਜਾਓ 2 ਮਿੰਟ।
ਆਓ ਆਓ, 2 ਮਿੰਟ ਭੁੱਲਰ ਸਾਹਿਬ ਆਓ ਨਾਲ।
ਲਓ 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 ਲਓ।
ਆਜੋ ਜੀ, ਆਜੋ, 2 ਮਿੰਟ ਆਜੋ ਜੀ ਸਰ।
ਅੱਜ ਜੋ ਪਾਰਟੀ ਦਾ ਹੁਕਮ ਆ, ਆਮ ਆਦਮੀ ਪਾਰਟੀ ਵੱਲੋਂ ਸਾਹਿਬ ਭਗਵੰਤ ਸਿੰਘ ਜੀ ਮਾਨ ਅੱਜ ਤਰਨਤਾਰਨ ਪਹੁੰਚੇ ਆ, ਜਿਹੜੇ ਅੱਜ ਕਾਗਜ਼ ਦਾਖਲ ਕਰਾਉਣੇ ਸੀ। ਉਹਨਾਂ ਦੇ ਨਾਲ ਮਨੀਸ਼ ਸਿਸੋਦੀਆ ਜੀ ਔਰ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਲਾਲਜੀਤ ਸਿੰਘ ਜੀ ਭੁੱਲਰ ਜੀ, ਇਹ ਸਾਰੇ ਅੱਜ ਨੋਮੀਨੇਸ਼ਨ ਫਾਰਮ ਜਿਹੜੇ ਜਮ੍ਹਾਂ ਕਰਾਉਣ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਮੈਂ ਸਮਝਦਾ ਅੱਜ ਦਾ ਜਿਹੜਾ ਇਕੱਠ ਆ, ਇਸ ਚੀਜ਼ ਦਾ ਪ੍ਰਤੀਕ ਆ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਇਲੈਕਸ਼ਨ ਹੋਊਗੀ, ਜਿਹੜੇ 11 ਤਰੀਕ ਨੂੰ ਵੋਟਾਂ ਪੈਣਗੀਆਂ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਬਹੁਤ ਵੱਡਾ ਫਤਵਾ ਮਿਲੂਗਾ। ਕਾਰਨ ਜਿਹੜੇ 3.5 ਸਾਲ ਸਰ ਮਾਨ ਜੀ ਦੀ ਸਰਕਾਰ ਨੇ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਜੋ ਕੰਮ ਕੀਤੇ ਆ, ਲੋਕਾਂ ਪ੍ਰਤੀ ਵਫਾਦਾਰੀ, ਲੋਕਾਂ ਪ੍ਰਤੀ ਜਿਹੜਾ ਪਿਆਰ ਕੀਤਾ, ਲੋਕਾਂ ਦੀ ਨਬਜ਼ ਨੂੰ ਪਛਾਣਿਆ, ਉਹਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ।
ऐसी भावनाएं भड़का के कांग्रेस और राजा वड़िंग जैसे लोग पहले पंजाब का बहुत नुकसान कर चुके। हर पंजाबी, 3 करोड़ पंजाबी आज पंजाब को गुरु साहब की, ये तरनतारन जहां पे आप खड़े हैं, ये गुरु साहिब की धरती है। गुरु साहब ने ये नगरी बसाई थी। हर व्यक्ति पंजाब को नंबर 1 स्टेट देखना चाहता है। ये गुरु साहब की धरती है जिन्होंने अपनी जिंदगी वार दी हर धर्म के और खासतौर कश्मीरी पंडितों के धर्म के लोगों को बचाने के लिए। और ऐसी धरती के ऊपर खड़े होके ये लोग धर्मों, मजहबों, फिरकों और भावनाओं के नाम के ऊपर ये बांटने वाला काम जो है, जो करती है कांग्रेस, इनको शर्म आनी चाहिए। जवाब इस चीज का देना चाहिए राजा वड़िंग और कांग्रेस पार्टी को कि क्यों उन्होंने दरबार साहब के ऊपर अटैक किए कांग्रेस के सरकार में, क्यों दिल्ली में हजारों सिख भाइयों के गलों में टायर डाल के साड़ दिए गए, उसकी तो कभी माफी मांगते नहीं है। लेकिन हिंदुस्तान खालिस्तान, हिंदुस्तान खालिस्तान, ये लोगों की भावनाएं क्यों भड़काते हैं? हर कोई पंजाब को भारत का अभिन्न अंग चाहते हुए और नंबर 1 सूबा देखना चाहता है पंजाब।
सर, ये हालात खराब करने की कोशिश कर रहे हैं।
कांग्रेस की शुरू से यही मंशा रही है जी।
देखो, आज साहब मुख्यमंत्री पंजाब साहब भगवंत सिंह जी मान आज उचेचे तौर पे तरनतारन पहुंचे हैं और उनके साथ मनीष जी सिसोदिया जी पहुंचे हैं और आज नॉमिनेशन पेपर थे और अमन अरोड़ा जी पहुंचे हैं प्रधान पंजाब। और आज आपने जो देखा होगा लोगों का प्यार, मेरा ख्याल आज एक डिक्लेयर होना बाकी है, वोटें तो एक प्रोसेस में पड़ेंगी पड़ेंगी और मैं समझता हूं कि 14 तारीख को एक बहुत बड़ी आम आदमी पार्टी लीड करेगी।
सर, इसमें एक विवादित बयान दिया है उसने।
राजा वड़िंग के हिंदुस्तान खालिस्तानी हिंदुस्तान चाहिए, उस पर आपका क्या कहना है?
ये उनकी सोच है, हमें तो इसका नहीं है, पर हम तो हिंदुस्तान में रहते हैं और हिंदुस्तान की सुख मांगेंगे।